ਅਸੂ ਉੱਠ ਕੇ ਤੇ ਦੁਰਪਿਆ ਤੇ ਇਹ ਆਮ ਆਦਮੀ ਪਾਰਟੀ ਵਾਲੇ ਆ ਕੇ ਗੁੰਡਾ ਕਰਦੀ ਤੇ ਉਤਰ ਆਏ ਪਿੰਡ ਚ ਸਰਪੰਚ ਬਣਾ ਕੇ ਆਮ ਆਦਮੀ ਪਾਰਟੀ ਦਾ ਭੇਜ ਦਿੱਤਾ ਗਿਆ ਯਾਰ ਅਜੇ ਤੇ 7 ਤਰੀਕ ਨੂੰ ਫੈਸਲਾ ਹੋਣਾ ਸਾਨੂੰ ਚੁੱਲਾ ਟੈਕਸ ਦੀ ਰਸੀਦ ਨਹੀਂ ਮਿਲਦੀ ਇਹ ਖੁਦ ਲਖਸ਼ਣਾ ਨਹੀਂ ਲੜਨਾ ਚਾਹੁੰਦੇ ਇਲੈਕਸ਼ਨਾਂ ਦਾ ਬਾਈਕਾਟ ਕਰਨਾ ਚਾਹੁੰਦੇ ਨੇ ਤਾਂ ਸਿਰਫ ਤੇ ਸਿਰਫ ਸਾਨੂੰ ਬਦਨਾਮ ਕਰਨਾ ਚਾਹੁੰਦੇ ਨੇ ਜਿੰਦਾਬਾਦ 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 ਐਵੇਂ ਲਾਲਾ ਲਾਲਾ ਕਰਨੀ ਦਫ਼ਤਰਾਂ 'ਚ ਜਾ ਕੇ ਪ੍ਰੈਸ਼ਰ ਬਣਾਉਣ ਅਫਸਰਾਂ ਤੇ ਜਾ ਕੇ ਲੀਡਰਾਂ ਤੇ ਦੂਜਿਆਂ ਤੇ ਜਿਆਂ ਤੇ ਲੋਕਾਂ ਦੇ ਜਿੰਦਾਬਾਦ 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 ਅਮਨ ਜਿੰਦਾਬਾਦ ਸਾਹਿਬ ਜਿਹੜੇ ਵੀ ਦਫ਼ਤਰ ਚ ਤੋ ਕੁਕਤ ਸਵੇਰੇ ਇੱਥੇ ਮੈਂ ਆਇਆ ਸੀ ਕਿ ਪੰਚਾਇਤ ਸੈਕਟਰੀ ਜਿਹੜੇ ਨੇ ਉਹ ਟਰੋਲਾ ਟੈਕਸ ਨਹੀਂ ਦੇ ਰਹੇ ਤੁਹਾਡੇ ਪ੍ਰੈਸ ਵਾਲੇ ਵੀ ਉਸ ਟਾਈਮ ਇੱਥੇ ਖੜੇ ਸੀਗੇ ਔਰ ਵੀਡੀਓ ਮੈਡਮ ਨੇ ਟੈਲੀਫੋਨ ਸਾਰਿਆਂ ਨੂੰ ਕਿਤੇ ਕਿ ਆ ਕੇ ਆਪਣੇ ਟਰੋਲਾ ਟੈਕਸ ਦੀਆਂ ਪਰਚੀਆਂ ਇਕੱਠੀਆਂ ਜਾਂ ਔਰ ਜਿਹੜੇ ਜਿਹੜੇ ਬੰਦੇ ਖੜੇ ਨੇ ਉਹਨਾਂ ਕਰ ਦਿੱਤਾ ਜੀ ਉਹਨੇ ਚਾਰ ਪੰਜ ਜਿਹੜੇ ਪੰਚਾਇਤ ਸੈਕਟਰੀ ਉਹ ਪਹੁੰਚ ਵੀ ਗਿਆ ਨਾਲ ਕਿ ਆਓ ਤੁਹਾਡੇ ਅਸੀਂ ਕਰ ਰਹੇ ਉਹਦੇ ਬਾਅਦ ਅਸੀਂ ਉੱਠ ਕੇ ਇਹ ਤਰਪਿਆ ਇਹ ਆਮ ਆਦਮੀ ਪਾਰਟੀ ਵਾਲੇ ਆ ਕੇ ਗੁੰਡਾ ਕਰਦੀ ਤੇ ਉਤਰ ਆਏ ਉਹਨਾਂ ਨੇ ਮੇਰੇ ਖਲ ਜੇਸਾ ਤੇ ਮੈਂ ਖੜਾ ਇੱਥੇ ਕਿ ਮੈਂ ਪਹੁੰਚਿਆ ਸੀ ਬਾਹਰ ਜਾਣ ਲਈ ਉਹਨਾਂ ਨੇ ਆ ਕੇ ਗੁੰਡਾ ਕਰਦੀ ਦਾ ਨੰਗਾ ਨਾ ਸ਼ੁਰੂ ਕੀਤਾ ਤੇ ਉੱਥੇ ਅਸੀਂ ਖੜੇ ਆਂ ਔਰ ਇਹ ਜਿਹਨੇ ਦੇਰ ਪੰਚਾਇਤ ਸੈਕਟਰੀ ਤੁਸੀਂ ਹੁਣ ਪ੍ਰੈਸ ਵਾਲੇ ਉਹ ਜਾ ਕੇ ਅੰਦਰ ਵੇਖੋ ਕਿ ਪੰਚਾਇਤ ਸੈਕਟਰੀ ਕਿਤੇ ਬੈਠੇ ਨੇ ਤੇ ਜਾਂ ਕੋਈ ਛੋਲਾ ਟੈਕਸ ਦੀ ਪਰਚੀ ਕੱਟ ਰਹੇ ਨੇ ਤੇ ਜੇ ਇਹੋ ਜਿਹਾ ਕੋਜਾ ਮਜ਼ਾਕ ਹੀ ਆ ਤੇ ਮਿਰਾ ਕਹ ਲੇ ਕਿ ਅਡੈਕਸ਼ਨ ਕਰਨ ਦਾ ਜਾਂ ਕਰੋਨ ਦਾ ਕੋਈ ਮਤਲਬ ਹੀ ਨਹੀਂ ਰਹਿ ਜਾਂਦਾ ਅੱਜ ਹੁਣ ਤ੍ਰਿਪਤ ਬাজਵਾ ਜੀ ਨਾਲ ਗੱਲ ਹੋ ਰਹੀ ਸੀ ਬਟਾਲਾ ਫਰੀਗੜ ਚੂੜੀਆਂ ਤਾਰੀਵਾਲ ਖਾਲ ਲਾਲੀਆਪਾਂ ਖਲਾਨੌਰ ਢੀਰ ਬਾਬਾ ਨਾਨਕ ਗੁਰਦਾਸਪੁਰ ਦੀਨਾਨਗਰ ਕਾਨੂੰਨਾਂ ਇੱਕ ਥਾਂ ਤੇ ਵੀ ਇਹ ਥੋੜਾ ਟੈਕਸ ਦੀਆਂ ਪਰਚੀਆਂ ਨਹੀਂ ਕੱਟੀਆਂ ਜਾ ਰਹੀਆਂ ਔਰ ਨਾ ਹੀ ਕਿ ਤੇ ਪੇਪਰ ਲੈਣ ਦੀ ਪ੍ਰਕਿਰਿਆ ਸ਼ੁਰੂ ਹੋ ਗਈਆ ਜਿੰਨਾ ਚਿਰ ਪੇਪਰ ਹੀ ਨਹੀਂ ਪੂਰੇ ਹੋਣਗੇ ਤੇ ਉਥੇ ਕੀ ਕਿਤੇ ਜਨਨ ਕਿ ਤੁਸੀਂ ਵੇਖਿਆ ਕਿ ਚੱਲ ਰਹੇ ਨੇ ਜੀ ਐਸ ਪਿੰਡ ਚ ਸਰਪੰਚ ਬਣਾ ਕੇ ਆਮ ਆਦਮੀ ਪਾਰਟੀ ਦਾ ਭੇਜ ਦਿੱਤਾ ਗਿਆ ਯਾਰ ਅਜੇ ਤਾਂ 7 ਤਰੀਕ ਨੂੰ ਫੈਸਲਾ ਹੋਣਾ ਜਿਸ ਦਿਨ ਨਾਮੀਨੇਸ਼ਨ ਪੇਪਰ ਰਿਜੈਕਟ ਹੋਣਗੇ ਜਾਂ ਐਕਸੈਪਟ ਹੋਣਗੇ ਉਹਦੇ ਤੋਂ ਪਹਿਲਾਂ ਹੀ ਕਰ ਦਿੱਤੇ ਜਾਣਗੇ ਇਹ ਜਿਹੜੀਆਂ ਚੀਜ਼ਾਂ ਨੇ ਤੁਸੀਂ ਵੇਖਿਆ ਉਥੇ ਇੱਕ ਪਿੰਡ ਆ ਸਮਰਾਜ ਟੂਨ ਸਮਰਾਜ 2 ਦੇ ਵਿੱਚ ਤੁਹਾਡੇ ਸਾਹਮਣੇ ਉੱਥੇ ਉਹ ਬੰਦੇ ਨੇ ਲੱਡੂ ਵੰਡ ਦੇਤੇ ਤੇ ਕੱਲੋਂ ਪਿੰਡ ਨੇ ਸਾਰਿਆਂ ਨੇ ਫੈਸਲਾ ਕਰਦਾ ਇਹਨੂੰ ਅਸੀਂ ਮੰਨਦੇ ਹੀ ਨਹੀਂ ਤੋ ਇਹ ਜਿਹੜੀ ਚੀਜ਼ਾਂ ਨੇ ਇਹ ਸਿੱਧਾ ਦਾ ਸਿੱਧਾ ਪੰਚਾਇਤੀ ਰਾਜ ਦਾ ਕਾਣ ਕੀਤਾ ਜਾ ਰਿਹਾ ਜਿਹੜੀ ਸਾਡੀ ਡੈਮੋਕ੍ਰੈਟਿਕ ਜਿਹੜੀ ਜਿੱਥੋਂ ਪੰਚਾਇਤ ਜਿਹਨੂੰ ਕਿਹਾ ਜਾਂਦਾ ਪੰਜ ਪਰਮੇਸ਼ਰ ਜਿਹਨੂੰ ਕਿਹਾ ਗਿਆ ਹੀ ਉਹਦੀ ਤੋਹਫੀਨ ਆ ਔਰ ਇਹ ਜਿਹੜੀ ਮੁੱਖ ਮੰਤਰੀ ਸਾਹਿਬ ਕੱਲ ਜਿਹੜੇ ਹਸਪੀਟਲ ਚ ਆਏ ਸੀ ਉਹਨੂੰ ਚਾਹੀਦਾ ਕਿ ਇਹਦੇ ਬਾਰੇ ਵੀ ਕੋਈ ਫਰਮਾਨ ਜਾਰੀ ਕਰ ਤਾਂ ਕਿ ਫੇਰ ਤੇ ਇਲیکشن ਆ ਪੰਜਾਬ ਚ ਹੋ ਸਕੇ ਸਰ ਪਰ ਦੱਸੋ ਜਿਹੜਾ ਕਰੋ ਤੱਕ ਜਾਰੀ ਰਹੇਗੀ ਕਿਹੜੀ ਫੇਰ ਤੇ ਬੈਠੇ ਹੁਣ ਕੀਤਾ ਇੱਥੇ ਦਰਿਆ ਤੁਰਿਆ ਲਿਆ ਕੇ ਇਹ ਵਵਾਗੇ ਤੇ ਇਹ ਗੁੰਡਾਗਰਦੀ ਦੇ ਖਿਲਾਫ ਇਹ ਕਰਾ ਕੇ ਉਹ ਸਰ ਜਿਹੜਾ ਸਰੋਪੇ ਪਾਏਗੇ ਉਹ ਅਧਿਕਾਰੀ ਫੇਰ ਦਫ਼ਤਰੇ ਲਾ ਦੇਗੇ ਇਹਨੂੰ ਜਿੰਨੂੰ ਸਰੋਪਾ ਪਾਇਆ ਗਿਆ ਦਫ਼ਤਰ ਦੇ ਵਿੱਚ ਚੌਂਕ ਕੀਤੀ ਜੀ ਉਹ ਅਧਿਕਾਰੀ ਵੀ ਇੱਥੇ ਜਾਂਦੇਗੇ ਨਾਲ ਜਾਂਦੇਗੇ ਨਹੀਂ ਅਧਿਕਾਰੀ ਕਿਹੜੇ ਸਰ ਮਾਮਲਾ ਸਪੈਕਟਰ ਕੋਲ ਹੀ ਕੀਤਾ ਗਿਆ ਨਹੀਂ ਤੇ ਡਿclare ਇਹ ਨਾ ਕਰ ਦਿੱਤਾ ਇਹਦਾ ਮਤਲਬ ਇਹਦਾ ਮਤਲਬ ਤੁਸੀਂ ਵੀ ਕਹਿ ਦਿੱਤਾ ਕਿ ਜਿਨ੍ਹਾਂ ਨੂੰ ਡਿclare ਕਰ ਦਿੱਤਾ ਗਿਆ ਤੇ ਡਿclare ਹੋ ਸਕਦਾ 7 ਤਰੀਕ ਤੋਂ ਪਹਿਲਾਂ ਇਕੱਠੇ ਹੋਣ ਦਾ ਕਾਰਨ ਇਹ ਹੈ ਕਿ ਇੱਥੇ ਜਿਹੜਾ ਮੈਂਬਰ ਆਫ ਪਾਰਲੀਮੈਂਟ ਹੈ ਉਹਨਾਂ ਦਾ ਸੀਗਾ ਪਾਰਟੀ ਦਾ ਫੈਸਲਾ ਕਿ ਉਹਨਾਂ 10 ਤੋਂ 12 ਵਜੇ ਧਰਨਾ ਲਾਉਣਾ ਸੀਗਾ ਧਰਨਾ ਲਾਉਣ ਦਾ ਹਰ ਇੱਕ ਨੂੰ ਅਧਿਕਾਰ ਹੈ ਜੀ ਸਤਕੇ ਤੁਸੀਂ ਧਰਨਾ ਲਾਓ ਪਰ ਧਰਨੇ ਤੋਂ ਬਾਅਦ ਬੀਟੀਓ ਦਫ਼ਤਰ 'ਚ ਬਹਿ ਕੇ ਤਾ ਸੈਕਟਰੀਆਂ ਨੂੰ ਸੱਦ ਕੇ ਦਬਕੇ ਮਾਰਨੇ ਤਾਂ ਵੀਡੀਓ ਸਾਹਿਬ ਨੂੰ ਇਹ ਕਹਿਣਾ ਕਿ ਤੁਸੀਂ ਮੈਨੂੰ ਲਿਖ ਕੇ ਦਿਓ ਕਿ ਸਾਰੇ ਜਿਹੜੇ ਸੈਕਟਰੀ ਨੇ ਉਹ ਉੱਥੇ ਗੈਰਹਾจร ਨੇ ਐਸੀ ਗੁੰਡਾਗਰਦੀ ਜਿਹੜੀ ਆ ਉਹ ਕਲਾਨਾ ਹੋਰ ਕੀ ਡੇਰਾ ਬਾਬਾ ਨਾਨਕ ਹਲਕੇ ਜੀ ਨਹੀਂ ਹੋਣ ਦੇਣੀ ਇਹ ਪ੍ਰਾਣੀਆਂ ਇਹਨਾਂ ਨੂੰ ਆਦਤਾਂ ਪਈਆਂ ਐਸੀ ਗੁੰਡਾਗਰਦੀ ਕਰਨ ਦੀਆਂ ਮੈਂ ਹਰ ਇੱਕ ਨੂੰ ਅਧਿਕਾਰ ਆ ਪੰਚਾਇਤ ਦੀ ਇਲੈਕਸ਼ਨ ਲੜਨ ਦਾ ਕਿਸੇ ਵੀ ਪਾਰਟੀ ਨਾਲ ਕੋਈ ਵੀ ਸੰਬੰਧਤ ਹੈਗਾ ਆਪਣਾ ਪੇਪਰਵਰਕ ਪੂਰਾ ਕਰੇ ਹਰ ਇੱਕ ਨੂੰ ਜਿਹੜਾ ਸਾਡੇ ਤੇ ਇਲਜ਼ਾਮ ਲਾਉਂਦੇ ਨੇ ਕਿ ਇਹ ਸਾਨੂੰ ਚੁੱਲਾ ਟੈਕਸ ਦੀ ਰਸੀਦ ਨਹੀਂ ਮਿਲਦੀ ਇਹ ਖੁਦ ਲਕਸ਼ਣਾ ਨਹੀਂ ਲੜਨਾ ਚਾਹੁੰਦੇ ਇਹ ਇਲੈਕਸ਼ਨਾਂ ਦਾ ਬਾਈਕਾਟ ਕਰਨਾ ਚਾਹੁੰਦੇ ਨੇ ਤਾਂ ਸਿਰਫ ਤੇ ਸਿਰਫ ਸਾਨੂੰ ਬਦਨਾਮ ਕਰਨਾ ਚਾਹੁੰਦੇ ਨੇ ਮੈਂ ਤੁਹਾਡੇ ਚੈਨਲਾਂ ਹੀ ਕਹਿਣਾ ਚਾਹੁੰਦਾ ਵੀ ਜੇ ਕਿਸੇ ਨੇ ਡੇਰਾ ਬਾਬਾ ਨਾਨਕ ਦੇ ਹਲੇਕਾ ਹਲਕੇ 'ਚ ਗੁੰਡਾਗਰਦੀ ਕੀਤੀ ਉਹ ਆਮ ਆਦਮੀ ਪਾਰਟੀ ਨੇ ਬਰਦਾਸ਼ਤ ਨਹੀਂ ਕਰਨੀ ਹੱਕ ਹੈਗਾ ਤੁਹਾਡਾ ਇਲੈਕਸ਼ਨਾਂ ਲੜ ਲਓ ਜੇ ਕਿਸੇ ਨੇ ਆਮ ਆਦਮੀ ਪਾਰਟੀ ਦੇ ਬੰਦੇ ਨੂੰ ਕਿਸੇ ਨੂੰ ਅੰਗਲੀ ਵੀ ਵਲ੍ਹਾਤੀ ਮੈਂ ਕੋਟ-ਕੋਟ ਕੇ ਉਹਦੀ ਲਿੱਦ ਕਰ ਦੇਣੀ ਆ ਇਹ ਕਰਾਂਗਾ ਇਹਨਾਂ ਨਾਲ ਇਹ ਪਿੱਛੇ ਗਿੱਜੇ ਨੇ ਐਵੇਂ ਲਾਲਾ ਲਾਲਾ ਕਰਨੀ ਦਫ਼ਤਰਾਂ 'ਚ ਜਾ ਕੇ ਪ੍ਰੈਸ਼ਰ ਬਣਵਾਣਾ ਅਫਸਰਾਂ ਤੇ ਜਾ ਕੇ ਲੀਡਰਾਂ ਦੁਦਿਆਂ ਤੇ ਜਿਆਂ ਤੇ ਲੋਕਾਂ ਦੇ ਮੈਂ ਲੋਕਾਂ ਦੇ ਨਾਲ ਖੜਾ ਹਮੇਸ਼ਾ ਖੜਾ ਰਵਾਂਗਾ ਤਾਂ ਇਹ ਜਿਹੜੀ ਗੁੰਡਾਗਰਦੀ ਕਰਦਾ ਇਹਨਾਂ ਡਟ ਕੇ ਮੈਂ ਮੁਕਾਬਲਾ ਕਰਨ ਤਿਆਰ ਬੈਠਾ ਡੈਮੋਕਰੇਸੀ ਦਾ ਘਾਣਤਾ ਆਪੇ ਹੀ ਕਰ ਦਿੰਦਾ ਇੱਕ ਮੈਂਬਰ ਆਫ ਪਾਰਲੀਮੈਂਟ ਨੂੰ ਇਹ ਨਹੀਂ ਪਤਾ ਮੇਰਾ ਕੱਦ ਕਿੱਡਾ ਉੱਚਾ ਹੈ ਤਾਂ ਇੱਕ ਵੀਡੀਓ ਦਫ਼ਤਰ ਚ ਆਣ ਕੇ ਸੈਕਟਰੀਆਂ ਨੂੰ ਦਬਕੇ ਮਾਰਨੇ ਡੈਮੋਕਰੇਸੀ ਦਾ ਘਾਣਤਾ ਕਰਕੇ ਕੋ ਅੱਜ ਪੰਚਾਇਤੀ ਚੋਣਾਂ ਦੀਆਂ ਜਿਹੜੀਆਂ ਨਾਮਜ਼ਦਗੀਆਂ ਨੇ ਚੱਲਦੀਆਂ ਨੇ ਉਹਦੇ ਵਿੱਚ ਕਾਫੀ ਲੋਕ ਜਿਹੜੇ ਇੱਥੇ ਬੀਡੀਪੀਓ ਬਲਾਕ ਦੇ ਵਿੱਚ ਕੱਟੇ ਹੋਏ ਸੀਗੇ ਸੋ ਸਾਰੇ ਲੋਕਾਂ ਨੂੰ ਇੱਥੇ ਬੜੇ ਪਿਆਰ ਨਾਲ ਅਪੀਲ ਕੀਤੀ ਗਈ ਔਰ ਉਹਨਾਂ ਨੂੰ ਇਹ ਸਮਝਾਇਆ ਗਿਆ ਕਿ ਆਪਣੇ ਆਪਣੇ ਘਰਾਂ ਦੇ ਵਿੱਚ ਜਾਣ ਜਿਹਦਾ ਕੋਈ ਇੱਥੇ ਕੰਮ ਹੈਗਾ ਸਿਰਫ ਕੰਸਰਨਡ ਬੰਦਾ ਹੀ ਇੱਥੇ ਰਵੇ ਜਿਹਦਾ ਕੰਮ ਦੇ ਮੁਤਲਕਾ ਕੋਈ ਹੋਵੇ ਔਰ ਇਸ ਤੋਂ ਇਲਾਵਾ ਅਸੀਂ ਤੁਹਾਡੇ ਮਾਧਿਅਮ ਰਹੀਂ ਸਾਰਿਆਂ ਨੂੰ ਇਹ ਅਪੀਲ ਕਰਦੇ ਹਾਂ ਕਿ ਕਿਸੇ ਕਿਸਮ ਦਾ ਕੋਈ ਵੀ ਲਾਅਨ ਆਰਡਰ ਖਰਾਬ ਕਰਨ ਦੀ ਕੋਸ਼ਿਸ਼ ਨਾ ਕੋਈ ਕਰੇ ਪੁਲਿਸ ਜਿਹੜੀ ਗੁਰਦਾਸਪੁਰ ਪੁਲਿਸ ਹੈ ਉਹ ਬਿਲਕੁਲ ਤ ਔਰ ਸਾਡੀ ਇਹ ਜ਼ਿੰਮੇਵਾਰੀ ਹੈ ਨਿਤਿਕਤ ਦੇ ਆਧਾਰ ਤੇ ਮੈਂ ਇਹ ਕਹਿੰਦਾ ਵੀ ਅਸੀਂ ਸਾਡੀ ਪਹਿਲ ਦੇ ਆਧਾਰ ਤੇ ਅਸੀਂ ਗੁਰਦਾਸਪੁਰ ਡਿਸਟ੍ਰਿਕਟ ਦਾ ਜਿਹੜਾ ਲਾਂਡ ਆਰਡਰ ਹੈ ਉਹਨੂੰ ਮੇਨਟੇਨ ਰੱਖਣਾ ਹੈ ਔਰ ਹਰ ਤਰ੍ਹਾਂ ਦਾ ਜਿਹੜਾ ਸਖਤ ਸਟੈਪ ਹੋਊਗਾ ਪਿਆਰ ਵਾਲਾ ਸਟੈਪ ਹੋਊਗਾ ਹਰ ਤਰ੍ਹਾਂ ਦਾ ਸਟੈਪ ਲਿਆ ਜਾਊਗਾ ਲਾਂਡ ਆਰਡਰ ਨੂੰ ਮੇਨਟੇਨ ਰੱਖਣਾ ਹੈ